ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ।
ਪੰਛੀ ਦਾ ਐਸਾ ਜਮਾਂ ਆਣ ਲੱਗੇ।
11 ਕੁ ਵੱਜ ਗਏ ਆ, ਵਲੌਗ ਦੀ ਸਟਾਰਟਿੰਗ ਕਰਤੀ। ਤੜਕ ਤੜਕੀ ਆ, ਉਹ ਸਾਰੇ ਭਾਲੇ 2, 4, 6, 7 ਤੇ ਇੱਕ ਇਧਰੋਂ 8। 8 ਕਬੂਤਰ ਜਮਾਂ ਨਵੇਂ ਕੱਢੇ ਆ ਜੀ।
ਆਣ ਲੱਗੇ ਜਮਾਂ।
ਤੇ ਇੱਕ ਉਹ ਬੈਠਾ ਨੌਵਾਂ। ਤੇ ਆਹ ਜਿਵੇਂ ਨਵੇਂ ਨਵੇਂ ਫਿਰਦੇ ਆ। ਇੱਕ ਆ ਚੱਲਿਆ, ਇੱਕ ਉਹ ਚੱਲਿਆ, ਚਾਰ ਕੇ ਫਿਰਦੇ ਆ।
ਇੱਕ ਆ ਆਉਂਦੀ ਦੂਸਰੀ।
ਆ ਗਿਆ ਕਿਹੜੀ
ਇੱਧਰ ਆ ਆ ਰੱਤੀ।
ਆ ਗਈ ਰੱਤੀ। ਬਾਕੀ ਵੀ ਇੱਥੇ ਹੋਣਗੇ, ਹਵਾ ਵਗੀ ਜਾਂਦੀ ਆ। ਇੱਕ ਆ ਆਉਂਦਾ।
ਆ ਦੇ ਲੈਮ ਕੋਲ
ਅਲੇ ਪਈਆਂ ਨੱਕ।
ਤੇ ਕੱਲ ਨੂੰ ਹੈਗੀ ਬਾਜੀ, ਚੱਲਾਂਗੇ।
ਨੇੜੇ ਆਪਣੇ ਪਿੰਡ ਦੇ ਨਾਲ ਵੀ ਹੈ 3200 ਵਾਲੀ, ਤਿੰਨ ਮੋਟਰਸਾਈਕਲ ਨਾਮ ਉੱਥੇ ਪੱਖੀ ਪੱਖੀ।
3200 ਨਹੀਂ, 5200 ਵਾਲੀ ਆ। ਹਾਂ, ਇੱਕ ਉੱਥੇ ਮੋਟਰਸਾਈਕਲ ਵਾਲੀ ਆ, ਇੱਕ ਹੈਗੀ ਮੋਗੇ ਮੋਗੇ ਏਰੀਏ ਚ।
ਇੱਥੇ 5200 ਵਾਲੀ ਹੈ ਨਾ, ਇੱਥੇ ਵੱਡੀ ਆ।
ਹਾਂ, ਉਹ ਇੱਕ ਮੋਗੇ ਏਰੀਏ ਚ ਆ। ਆਪਾਂ ਜਾਣਾ ਮੋਗੇ, ਆਪਾਂ ਮੋਗੇ ਜਾਵਾਂਗੇ।
ਆਪਾਂ ਮੋਗੇ ਏਰੀਏ ਜਾਣਾ। ਇੱਥੋਂ ਤਾਂ ਸਾਡਾ ਇਰਾਦਾ ਹੈ ਕਬੂਤਰ ਲਿਆ।
ਮੋਗੇ ਏਰੀਏ ਛੱਡਣੀ ਆ ਆਪਾਂ ਕਬੂਤਰੀ,
ਇੱਥੋਂ ਸਾਡਾ ਇਰਾਦਾ ਕਬੂਤਰ ਲਿਆ।
ਕਾਲੀ ਪੂਛਾ ਹੀ ਛੱਡਾਂਗੇ। ਦੋਵੇਂ ਇੱਕੋ ਯਾਰ ਟਾਈਮ ਤੇ ਆ ਗਈਆਂ ਬਾਜੀਆਂ।
ਹਾਂ।
ਖਾਦ ਕੇ ਕਿਹੜੀ ਛੱਡਣੀ ਆ
ਰਹਿਣ ਦੇ, ਫੇਰ ਨਹੀਂ ਦਿੰਦਾ।
ਯਾਰ, ਮੋੜ ਦੋ ਹੀ। ਉਹ ਕਹਿੰਦਾ ਯਾਰ ਦੁਕਾਨ ਆ, ਫੇਰ ਨਹੀਂ ਦਿੰਦਾ ਆਪਣੀ ਕੋਈ। ਆਹ ਬੈਠੀ ਜੀ, ਉਹ ਛੱਡਣੀ ਆ। ਓਕੇ ਆ ਬਾਕੀ। ਆਹ ਜਮਾਂ ਨਵੇਂ ਨਵੇਂ ਛੱਡੇ ਪਿਆ, ਆ ਗਈ ਰੱਤੀ।
ਵਾਲੀ ਬਹਿ
ਬਾਕੀ ਓਕੇ ਕਿ ਕਰਤੀ ਸਟਾਰਟਿੰਗ।
ਧੰਨੇ ਦੀਆਂ ਲੱਕੜਾਂ ਤੇ ਏਟੀਐਮ ਗੁਲਜ਼ਾਰ ਦੀ ਵਾੜੇ ਵਾਲੀ ਚੀਨੀ ਨੇ ਤਾਂ ਕੀਤੀ ਮਾਰੋ ਮਾਰ ਸੀ। ਪੀਰ ਕੋਟੀਆਂ ਦਾ ਕਾਲੇ ਪੱਲੇ ਵਾਲਾ ਡੱਬਾ ਗਿਆ ਸੀ ਬਹਿ।
ਤੇ ਲਾ ਰਤਾ ਲੋ ਥਾਪੇ ਮਾਰਦਾ।
ਕੀ ਹੋ ਗਿਆ ਸੀ ਓਏ?
ਮੈਂ ਵੀ ਨਾ
ਭੁੱਲ ਗਿਆ ਸੀ ਇਹ।
ਭੁੱਲ ਗਿਆ ਯਾਰ।
ਤੂੰ ਬੋਲ ਯਾਰ।
ਪੀਰ ਕੋਟੀਆਂ ਦੇ ਕਬੂਤਰ ਨੂੰ ਸਰਾ ਵਾਲਾ ਲਾਇਆ ਸੀ।
ਚੱਲ।
ਚੱਲ
ਉਹ ਉੱਥੇ ਬਣਾ ਵੀਡੀਓ।
ਉਹ ਉੱਥੇ ਬਣਾਵਾਂਗੇ। ਚੱਲ।
ਕਹਿੰਦਾ ਕਿ ਧੰਨੇ ਦੀਆਂ ਲੱਕੜਾਂ ਤੇ ATM Gulzar ਦੀ, ਵਾਰੀ ਵਾਰੀ ਚੀਨੀ ਨੇ ਤਾਂ ਕੀਤੀ ਮਾਰੋ ਮਾਰ ਸੀ। ਮਲੋਟ ਵਾਲੇ ਚੀਨਾ ਰੱਤਾ ਗਿਆ ਬਹਿ ਤੇ ਕਾਕੇ ਵਾਲਾ ਡੱਬਾ ਵੀ ਗਿਆ ਸੀ ਬਹਿ, ਤੇ ਲਾ ਰੱਤਾ ਲੋਆਂ ਥਾਪੇ ਮਾਰਦਾ।
ਬਾਬੇ ਧੰਨੇ ਦਾ।
ਇਹ ਕੀ ਬਣ ਗਿਆ ਯਾਰ?
ਯਾਰ ਇਹਨੇ
ਨਹੀਂ, ਕੱਟ ਯਾਰ, ਦੁਬਾਰਾ ਬੋਲ।
ਭੁਲਾ ਦਾ ਯਾਰ, ਜਾ ਯਾਰ।
ਚੱਲ, ਦੁਬਾਰਾ ਬੋਲ ਦੇ, ਕੱਟ ਕੇ ਬਣਾ ਦੁਬਾਰਾ।
ਚੱਲ, ਓਏ ਕੱਟ ਕੇ ਲਾ ਦਾਂਗੇ ਆਪਾਂ, ਤੂੰ ਉੱਪਰ ਬੋਲੀ ਚੱਲ। ਮਗਰ ਹੋ ਕੇ ਬੋਲ ਮਾੜਾ ਜਿਹਾ।
ਕਹਿੰਦਾ ਕਿ ਧੰਨੇ ਦੀਆਂ ਲੱਕੜਾਂ ਤੇ ATM Gulzar ਦੀ, ਵਾੜੇ ਵਾਲੀ ਚੀਨੀ ਨੇ ਤਾਂ ਕੀਤੀ ਮਾਰੋ ਮਾਰ ਸੀ। ਪੀਰ ਕੋਟੀਆਂ ਦਾ ਕਾਲੇ ਪੱਲੇ ਵਾਲਾ ਸ਼ਾਮ ਨੂੰ ਤਾਂ ਗਿਆ ਸੀ ਤੁਰ। ਧੰਨੇ ਦੀਆਂ ਲੱਕੜਾਂ, ਉਧਰੋਂ ਬਾਬੇ ਦਾ ਜੰਟੇ ਵਾਲੇ ਦਾ ਡੱਬਾ ਗਿਆ ਸੀ ਭੱਜ।
ਤੇ ਲਾ ਰੱਤਾ ਲੋਆਂ ਥਾਪੇ ਮਾਰਦਾ।
ਪੁੰਨੂ ਵਾਲੇ ਦਾ ਕਬੂਤਰ ਚਿੱਟੀਆਂ ਅੱਖਾਂ ਦਾ, ਹਜ਼ਾਰੇ ਵਾਲੇ ਦਾ ਗਿਆ ਸੀ ਬਹਿ। 5 ਵਜੇ ਗਈ ਸੀ ਬਾਜੀ ਨਿਬੜ, ਉਧਰ ਬਾਬੇ ਧੰਨੇ ਦਾ ਮਾਰਦਾ ਸੀ ਥੱਪੇ।
ਲੋਆਂ 'ਚ।
ਸਹੀ ਆ।
ਬਾਕੀ ਓਕੇ ਜਮਾਂ।
ਵਲੌਗ ਚ ਪਾਵਾਂਗੇ, ਲੋਕੀ ਹੱਸਣਗੇ, ਆਹ ਕੀ ਬਣ ਗਿਆ।
ਐਂਦੀ ਬਣਾ।
ਇਹ ਕਿਹੜੀ ਹੈ?
ਕਹਿੰਦਾ ਕਿ 1000 ਵਾਲੇ ਕਬੂਤਰ ਕਿਸੇ ਦੇ ਨਾ ਖੜਦੇ ਦੋ।
ਚੁੱਪ ਯਾਰ, ਚੁੱਪ ਯਾਰ।
ਕਹਿੰਦਾ 1000 ਵਾਲੇ ਕਬੂਤਰ ਕਿਸੇ ਦੇ ਨਾ ਖੜਦੇ ਤੇ ਡੋੜ ਵਾਲੇ ਜਗਤਾਰ ਦੇ ਲੋਆਂ ਥਾਪੇ ਮਾਰਦੇ।
ਹੱਸਦਾ ਬੜਾ ਨਾ ਇਹ। ਬਦਾਮ ਦੇ ਕਬੂਤਰਾਂ ਨੂੰ।
ਕਹਿੰਦੇ ਖੱਟੀਆਂ ਦੇ ਕਬੂਤਰ ਹੁੰਦੇ ਆ ਬਹੁਤ ਵੈੜੇ ਤੇ ਸਾਡੇ ਗਰਮੀ ਨੂੰ ਖਾਂਦੇ ਆ ਇਹ ਕਬੂਤਰ, ਲੋਕਾਂ ਦੇ ਜਾਂਦੇ ਭੱਜ, ਇਹ ਖਾਂਦੇ ਲੋਆਂ ਨੂੰ, ਮਾਰਦੇ ਥਾਪੇ।
ਚਿੱਟੀਆਂ ਅੱਖਾਂ ਦੇ ਉੱਤੇ ਕਾਲੀ ਨੋਕ ਦੀ, ਸਾਡੀ ਟੋਟਰੂ ਬਾਹਲੀ ਚੰਦਰੀ ਲੋਕ ਨੂੰ ਫੜਦੀ ਸ਼ਰਤੀ।
ਕਹਿੰਦੇ ਕਿ ਲੋਕ ਆਂਹਦੇ ਸਾਡੇ ਟੀਰੇ ਭੈੜੇ ਆ, ਆਹ ਬੈਠੇ ਉਹ ਟੀਰੇ ਜਿਹੜੇ ਨਸਲਾਂ ਨੂੰ ਮਾਰਦੇ।
ਸ਼ਰੀਕਾਂ ਨੂੰ ਮਾਰਦੇ। ਇਹ ਨੀਲੀ, ਜਿਨ੍ਹਾਂ ਨੇ ਕਹਿੰਦੇ ਸਾਨੂੰ ਡੱਬੇ ਨਹੀਂ ਪਸੰਦ।
ਕਹਿੰਦੇ ਉਹ ਨੀਲੀ ਆ ਜਿਹੜੇ ਕਹਿੰਦੇ ਸਾਨੂੰ ਡੱਬੇ ਨਹੀਂ ਪਸੰਦ।
ਸਾਡੇ ਜਦੋਂ
ਇਹ ਤਾਂ ਕਾਂ ਵੱਜਦਾ ਬਈ, ਕਾਂ। ਤੇ ਉਹ ਵੱਜਦੇ ਆ ਨੀਲੇ।
ਜਿੱਦਣ ਸਾਡੇ ਘਰੇ ਡੱਬਾ ਆਉਂਦਾ, ਸਾਨੂੰ ਵਿਆਹ ਜਿੰਨਾ ਚਾਅ ਆ ਜਾਂਦਾ।
ਗੋਲਾ ਨਹੀਂ, ਇਹ ਤਾਂ ਨੀਲੇ ਵੱਜਦੇ ਵਾ, ਨੀਲੇ।
ਠੀਕ ਹੈ ਜੀ ਮਿੱਤਰੋ। ਲਓ ਜੀ, ਆਹ ਕਬੂਤਰ ਆਪਣੇ ਚੱਲ ਪਿਆ, ਦੂਜੀ ਉਡਾਈ ਆ, ਬਹੁਤ ਉੱਡ ਗਿਆ ਵੀ ਯਾਰ, ਬਹੁਤ ਜ਼ੋਰ ਲੱਗੇਗਾ। ਤੇ ਜ਼ੋਰ ਵਾਲੀ ਵੀਡੀਓ ਤਾਂ ਨਹੀਂ ਬਣਾਈ ਗੀ। ਤੇ ਕੇਰਾਂ ਸੈੱਟ ਜਿਹਾ ਹੋ ਗਿਆ ਅੱਗੇ ਨਾਲੋਂ।
ਬਸ ਦੋ ਉਡਾਈਆਂ ਉੱਡ ਗਿਆ ਤੇ ਹੁਣ ਬਸ ਬਦਾਮ ਸ਼ੁਰੂ ਇਹਦੇ। ਇਹਦਾ ਪਤਾ ਹੀ ਉੱਡਣਾ ਹੀ ਉੱਡਣਾ। ਤੇ ਐ ਵੇਖਾਂ ਜੀ ਦੱਸੀ ਜਾਂਦਾ ਏ।
ਵੇਖਣ ਜੀ ਦੱਸੀ।
ਇਹ ਆਪਾਂ ਬਾਅਦ 'ਚ ਛੱਡੇ, ਜਿਹੜੇ ਤੜਕੇ ਚਾਰ ਫਿਰਦੇ ਸੀ ਉਹਨਾਂ 'ਚ ਨਹੀਂ ਛੱਡੇ, ਇਹ ਦੁਪਹਿਰੇ ਛੱਡੇ ਬਾਅਦ 'ਚ।
ਝਾਕੜੀ ਚ ਜੰਗਲ ਦਾ ਰਾਜਾ ਵੀ।
ਹਾਂ, ਕੋਈ ਸਾਹਿਬ ਇੱਕ ਉੱਚਾ ਖੜਾ ਜੀ।
ਆ ਆ ਗਿਆ।
ਖੜਾ।
ਛੱਡ ਥਾਂ ਤੇ ਆ।
ਖੜਾ ਉੱਚਾ।
ਆ ਵੇ ਆ ਗਿਆ ਵੀਰ।
ਇਹ ਆਪਾਂ ਦੁਪਹਿਰੇ ਛੱਡੀ, ਕਿਹੜਾ ਤਿੰਨ ਚਾਰ ਆ ਗਿਆ।
ਥਾਂ ਤੇ ਆ ਛੱਡ।
ਨਹੀਂ ਨਹੀਂ, ਫਿਰਦੇ ਰਹਿੰਦੇ ਨੂੰ, ਫਿਰਦਾ ਰਹਿੰਦੇ। ਇਹ ਘੱਟੋ ਘੱਟ ਛੱਡੇ ਪਿਆ 12 ਵਜੇ ਦੇ ਤੇ ਟਾਈਮ ਹੋ ਗਿਆ ਏ 3 ਵੱਜ ਗਏ। ਜਮਾਂ ਨਵੇਂ ਹੀ ਆ।
ਨਰੋਲ ਆ ਗਿਆ ਉੱਤੇ ਨਰੋਲ।
ਆਪਦਾ। ਕੱਲ੍ਹ ਦੀ ਤਿਆਰੀ ਫੁੱਲ, ਕੱਲ੍ਹ ਛੱਡਣੀ ਬਾਜੀ ਜੀ ਤੇ ਕੱਲ੍ਹ ਨੂੰ ਬਾਜੀ ਦਾ ਵਲੌਗ ਆਊਗਾ ਆਪਣਾ। ਕੱਲ੍ਹ ਨੂੰ ਛੱਡ ਕੇ ਲਿਆਵਾਂਗੇ, ਮੋਟਰਸਾਈਕਲ ਹੀ ਛੱਡਣੀ ਬਾਜੀ।
ਗਿਆ ਇਹ ਦਰਖਤ ਵੀ।
ਆਪਾਂ ਛੱਡਣੀ ਕਾਲੀ ਪੂਛ ਵਾਲੀ ਮੋਟਰਸਾਈਕਲ ਵਾਲੀ।
ਮੋਰ ਦਾ ਵੀ ਆਊਗਾ, ਮੋਰ ਦਾ ਵੀ ਆਊਗਾ।
ਮੋਰ ਮਾਰ ਵਰਗੇ ਸਾਰੇ ਆਉਣਗੇ ਮੈਨੂੰ ਲੱਗਦਾ।
ਇੱਥੇ ਆਉਣਗੇ ਪੱਖੀ।
ਨਹੀਂ ਨਹੀਂ, ਉੱਥੇ ਵੀ ਉਧਰ ਦੇ ਏਰੀਏ ਦੀ ਆ ਉਹ ਜਿੱਧਰ ਆਪਾਂ ਜਾਣਾ।
ਉਧਰ ਨੂੰ ਨੇੜਾ ਏਰੀਆ।
ਦੋ ਛੱਡਣਗੇ ਫਿਰ ਪੱਖੀ ਵੀ ਆਉਣਗੇ ਚੇਲੇ ਛੂਲੇ।
ਹਾਂ,
ਉੱਥੇ ਕਿਹਦਾ ਆਪ ਆਵੇ ਨਾ।
ਮੋਰ ਵੇਖ ਲਾਂਗੇ ਤੜਕੇ ਕੀ ਬਣਦਾ।
ਹਾਂ।
ਅਗਰ ਨਹੀਂ ਤੇਰੇ ਵਾਲ ਵਾਲ ਕਿੱਡੇ ਕਿੱਡੇ ਹੈਗੇ, ਅਗਰ 2 ਮਿੰਟ ਖੜ੍ਹ ਤੇ ਸਾਹਮਣੇ ਹੀ ਆਉਣੇ ਆ। ਤੂੰ ਵੀ ਇੱਕ ਰਾਤ ਖੜ੍ਹ, ਸਾਹਮਣੇ ਹੀ ਆ ਜਾਣਾ ਸਾਰਾ ਕੁਛ, ਹਨਾ।
ਹਾਂ। ਛੱਡ ਦੇ ਥਾਂ ਤੇ।
ਬਾਕੀ ਓਕੇ ਹੈ ਜੀ। ਓ ਜੀ ਕਬੂਤਰ ਬਹਿ ਗਿਆ ਤੇ ਮੁੰਡਾ ਤਾੜਨ ਲੱਗਾ ਏ। ਤਾੜਦੇ ਆ ਕੋਈ ਸਾਹਿਬ। ਓਏ ਹੌਲੀ ਆਵੇ, ਆ ਗਿਆ ਅੱਗੇ ਆਵੇ।
ਨਾ ਓਏ ਜ਼ੋਰ ਲੱਗਾ ਨਾ।
ਓਏ ਹੌਲੀ, ਨਾ ਨਾ ਏ
ਤੇ
ਹੌਲੀ ਲਈ ਚੱਲਣਾ, ਹੌਲੀ ਹੌਲੀ ਵਾਹ ਇੰਨੀ ਇੰਨੀ ਦੀ। ਇਹ ਕਹਿੰਦਾ ਥੋੜਾ ਤਾੜਨ ਦਾ ਘੱਟ ਵੱਲ ਆ।
ਧੱਕ ਦੇ।
ਨਾ ਨਾ ਬਾਈ, ਥੱਲੇ ਰੱਖ ਲੈ, ਥੱਲੇ ਨਾ ਤੱਕ, ਥੱਲੇ ਰੱਖ ਲੈ ਥੱਲੇ।
ਆ ਲੈ। ਅਰੇ।
ਉਹ ਗਾਂਹ ਨਾ ਇੱਧਰ ਗਾਂਹ ਲਿਆਈ, ਇੰਨੀ ਦੂਰ ਜਾਣ ਦੀ ਲੋੜ ਹੀ ਨਹੀਂ।
ਉਤਲੇ ਨੂੰ ਨਾ ਸੱਟ ਪੈ
ਦੋਵੇਂ ਕਬੂਤਰੀਆਂ ਵੀ ਆ ਜਾਣੀਆਂ ਬਾਹਰ।
ਆਖਰ ਉਹ ਲੈ ਗਏ ਤੇ ਕਬੂਤਰ ਗਾਂਹ ਨੂੰ ਆ ਜਾਣ। ਕਿੱਧਰ ਗਿਆ? ਆ ਬੈਠਾ ਜੀ। ਕਾਲੀ ਬੈਠ ਲਾਲ ਡੂਸਾ। ਉਧਰ ਉਧਰ ਤਾੜਦੇ ਕਬੂਤਰ ਨਾਲ ਹੀ, ਉਸੇ ਨਾਲ ਹੀ, ਉਸੇ ਨਾਲ ਹੀ।
ਬਹੁਤ ਜ਼ੋਰ ਲਾਉਂਦੇ ਆ। ਆਕੜਾ ਹੁੰਦੇ ਤਾਂ ਆਕੜਾ ਹੀ ਮੰਨਣੀ ਨਾ ਗਰਮੀ ਦੀ।
ਇਹ ਸੈੱਟ ਬੈਠਾ। ਉਹ ਸਹੀ ਕਰਦੇ ਮੈਟ ਜਾ।
ਆ ਗੁੜਕੂ ਮਿਲਿਆ ਕਾਲੇ ਟੂਸਿਆਂ ਵਾਲਾ?
ਹੂੰ।
ਕਾਲੇ ਟੂਸਿਆਂ ਵਾਲਾ।
ਕਿਹੜਾ?
ਓਕੇ ਆਏਗਾ।
ਰਾਮ।
ਲਓ ਜੀ ਮਿੱਤਰੋ, ਕਬੂਤਰ ਕੱਢਦੇ ਆਪਾਂ ਬਾਹਰ ਤੇ ਚਾਰ ਇਧਰ ਕਬੂਤਰ ਬੰਨ੍ਹਤੇ ਛਤਰੀਆਂ ਤੇ ਚਾਰ ਕਬੂਤਰੀਆਂ ਬੰਨ੍ਹਤੀਆਂ ਨਵੀਆਂ ਕੱਢਣ ਵਾਲੀਆਂ। ਤੇ ਕੱਲ੍ਹ ਨੂੰ ਚੱਲਾਂਗੇ ਆਪਾਂ ਬਾਜੀ ਤੇ। ਬਾਕੀ ਓਕੇ ਰਿਪੋਰਟਾਂ। ਕੱਲ੍ਹ ਨੂੰ ਤਾਂ ਨਹੀਂ ਯਾਰ ਕੋਈ ਵੀ ਛੱਡ ਸਕਦੇ ਆਪਾਂ, ਕੱਲ੍ਹ ਨੂੰ ਬਾਜੀ ਤੇ ਚੱਲਾਂਗੇ। ਤੇ
ਹੌਲੀ ਹੌਲੀ ਹੌਲੀ।
ਜਾਲ ਪਾ ਲਿਆ। ਖੜਕਾ ਨਾ ਕਰੋ ਪੈਰਾਂ ਦਾ।
ਕਬੂਤਰ ਵਿੱਚ ਆ ਜਾਣਾ ਵਾਧੂ, ਮੈਂ ਸਿੱਟੂਗਾ।
ਖੜਕਾ ਨਾ ਕਰੋ, ਖੜਕਾ। ਇੱਧਰ ਬੈਠੇ ਆ, ਗੁੱਟ 'ਚ ਬੈਠੇ, ਗੁੱਟ 'ਚ, ਗੁੱਟ 'ਚ ਪਾਈ ਜਗਾ।
ਇਹ ਕਬੂਤਰ ਫੜਨ ਲਈ ਰੱਖਿਆ ਹੈ?
ਕਾ ਹੈ ਸਾਡਾ। ਲੋਕਾਂ ਕੋਲ ਏਡੀਆਂ ਝੂੜੀਆਂ, ਸਾਡਾ ਵੀ ਤਾਂ ਜਾ।
ਸਹੀ ਗੱਲ ਆ।
ਕਿਹਦੇ
ਪਰੇ ਜਾ,
ਜਾਵਾਂ ਥੱਲੇ? ਜਾਵਾਂ?
ਉਹ ਗੁੱਟ 'ਚ ਆ, ਗੁੱਟ 'ਚ।
ਓਏ ਥੱਲੇ ਜਾਵਾਂ?
ਇਧਰ ਸਿੱਧੇ ਕਰ ਲੈ, ਕਰ ਲੈ।
ਉਹ ਥੱਲੇ ਨਿਕਲ ਜਾਣਗੇ। ਜਾਣਾ
ਲਓ ਬਾਈ।
ਉਹ ਜਾਵਾਂ ਥੱਲੇ?
ਆਓ ਬੈਠੇ। ਉਹ ਜਾਈ ਜਾਈ, ਭੱਜ ਜਾਈ ਥੱਲੇ।
ਥੱਲੇ ਜਾ,
ਭੱਜ ਕੇ ਜਾਣਾ, ਭੱਜ ਕੇ।
ਕਿੱਥੇ ਆ?
ਜਾਈ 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 ਜਾਈ।
ਉਹ ਜਾ ਏ।
ਛੱਡ ਦੇ।
ਕਰ ਯਾਰ ਰੌਲਾ ਨਾ ਪਾ।
ਹੈਲੋ, ਓਏ।
ਆਏ ਬੈਠੇ ਆਪਾਂ। ਓਏ ਆਵੇ ਬੈਠੇ, ਆਵੇ ਬੈਠੇ।
ਜਾਲ ਘੋਟਲਾ ਸਾਰਾ। ਓਏ ਮੈਂ ਜਾਣਾ ਥੱਲੇ। ਉਹ ਨਿਕਲੂਗਾ ਭੱਜ ਕੇ ਆ। ਉਹ ਖੜ ਜਾ।
ਓ ਯਾਰ ਖੜ ਜਾ।
ਇੰਨਾ ਆ ਗਿਆ ਈ ਉਹ ਕੱਲ ਸਰਾਇਆ।
ਹੈਂ? ਕੋਈ ਨਹੀਂ।
ਆਲੂ ਛੱਡੀ ਕਿਹੜੇ ਨੇ ਛੱਡੀ?
ਲਿਆ।
ਉਹ ਕਿਹਨਾਂ ਦਾ ਪੁੱਛ ਲਾ ਉਹਨਾਂ ਨੂੰ।
ਕੱਢੀਆਂ ਤੇ ਲਾਲ ਲਿਆਓ ਵੇ ਪਟਾਕੇ।
ਨਹੀਂ ਯਾਰ, ਨਹੀਂ ਪਟਾਕੇ
ਆਓ ਵੀ ਤਾੜੋ ਬਈ, ਆ ਵੀ ਤਾੜੋ। ਇਹ ਆ ਫੜੇ ਜਾਂਦੇ, ਇਹ ਤੇਜ਼ ਆ। ਬੱਚਾ। ਉਹ ਲਾਉਂਗਾ। ਫੜੋ, ਫੜੋ ਇਹਨਾਂ ਨੂੰ।
ਹਾਂ, ਖੁੱਲ੍ਹੇ ਨੇ ਜੇ।
ਆਹੀ ਸੀ ਰੱਸੀਆਂ ਭੀੜੀਆਂ।
ਠੀਕ ਆ।
ਸਾਰੀ ਕਰੀਮ ਆਈ ਤੀ ਅੱਜ ਕੱਲੇ ਨੇ।
ਓਏ, ਇੱਧਰ ਕਿਹਨੂੰ ਛੱਡ ਤੀ? ਕਿਹੜਾ ਹੈ ਕਬੂਤਰ ਦੀ?
ਆ ਬੱਚਾ ਹੈ ਜਿਵੇਂ ਡਾਊਨ ਜਾ ਬਈ।
ਉਹ ਚਾਰ ਰਹਿ ਗਏ ਨਾ।
ਹੈਂ? ਉਹ ਵੀ ਵੜਨਗੇ। ਆਹ ਤਾਂ ਭੁੱਖਾ ਹੀ ਆ ਜੀ, ਓਏ। ਚੱਲ ਰਹੀਆਂ ਦਾ ਤਾਂ ਭੁੱਖਾ ਹੀ ਆ ਜੀ।
ਟੰਗ ਕੇ ਕਿ ਰੱਸਾ ਰਹਿਣ ਦੇ।
ਰਹਿਣ ਦੇ।
ਕੁਛ ਨਾ, ਬਹਿ ਗਏ।
ਬੋਲ ਨਹੀਂ ਜਾਂਦੇ ਸੀ।